ਤਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜਨਗਣਨਾ ਨੂੰ ਲੈ ਕੇ, ਜਿਹੜੀ ਇਸ ਵਾਰ ਦੋ ਪੜਾਵਾਂ ਵਿੱਚ ਹੋਣ ਜਾ ਰਹੀ ਹੈ ਤੇ ਦੋ ਤਰ੍ਹਾਂ ਦੀ ਹੈ ਜਿਹੜੀ ਉਹ ਜਨਗਣਨਾ ਹੋਊਗੀ। ਇੱਕ ਤਾਂ ਜਿਵੇਂ ਆਮ ਨਾਰਮਲੀ ਹੁੰਦੀ ਆਈ ਹੈ ਤੇ ਦੂਸਰੀ ਹੋਊਗੀ ਜਾਤੀ ਦੇ ਆਧਾਰ ਤੇ। ਤਾਂ ਪਹਿਲਾਂ ਹੀ ਇਸ ਦੇ ਸੰਬੰਧ ਵਿੱਚ ਗੈਜਟ ਹੈ ਜਿਹੜਾ ਉਹ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ ਤੇ ਬਾਕੀ ਦੀ ਵੀ ਜਾਣਕਾਰੀ ਜਿਹੜੀ ਤੁਹਾਨੂੰ ਦੇ ਦਿੰਦੇ ਆ ਕਿ ਇਹਦਾ ਪਹਿਲਾ ਤੇ ਦੂਜਾ ਪੜਾਅ ਜਿਹੜਾ ਕਦੋਂ ਸ਼ੁਰੂ ਸ਼ੁਰੂ ਹੋਣ ਜਾ ਰਿਹਾ ਹੈ ਤੇ ਕੀ ਕੀ ਰਿਕਾਰਡ ਸੰਬੰਧਿਤ ਅਧਿਕਾਰੀ ਜਿਹੜੇ ਉਹ ਲਿਖਣਗੇ, ਕਿਹੜੇ ਕਿਹੜੇ ਸਵਾਲ ਆ ਜਿਹੜੇ ਉਹ ਪੁੱਛਦੇ ਹੁੰਦੇ ਆ, ਕਿਹੜੀ ਕਿਹੜੀਆਂ ਚੀਜ਼ਾਂ ਨੋਟ ਹੈ ਜਿਹੜੀਆਂ ਕੀਤੀਆਂ ਜਾਂਦੀਆਂ ਨੇ। ਸੋ ਇਸ ਵਾਰ ਇਹ ਜਨਗਣਨਾ ਜਿਹੜੀ ਪੂਰੀ ਤਰ੍ਹਾਂ ਡਿਜੀਟਲ ਹੋਊਗੀ, ਪਹਿਲਾਂ ਦੀ ਤਰ੍ਹਾਂ ਨਹੀਂ ਹੈਗਾ ਕਿ ਵੱਡੇ ਵੱਡੇ ਰਜਿਸਟਰਾਂ ਤੇ ਅਧਿਕਾਰੀ ਨਾਮ ਹੈ ਜਿਹੜੇ ਲਿਖਣਗੇ। ਤਾਂ ਉਹਨਾਂ ਨੂੰ ਇੱਕ ਟੈਬਾਂ ਦਿੱਤੀਆਂ ਜਾਣਗੀਆਂ, ਤੁਹਾਡੇ ਘਰ ਦੇ ਦਰ ਤੇ ਆ ਕੇ ਤੁਹਾਡੀ ਲੋਕੇਸ਼ਨ ਆਪਣੇ ਆਪ ਉਹ ਟੈਬ ਜਿਹੜੀ ਚੱਕ ਲੂ ਜਦੋਂ ਉਹਦੇ ਵਿੱਚ ਨਾਮ ਭਰਿਆ ਜਾਊ। ਤਾਂ ਸਾਰੀ ਕਹਿਣ ਤੋਂ ਭਾਵ ਜਿਹੜੀ ਇਹ ਜਨਗਣਨਾ ਹੋਊਗੀ ਉਹ ਡਿਜੀਟਲ ਹੋਊਗੀ, ਆਨਲਾਈਨ ਹੀ ਸਾਰੀ ਰਿਪੋਰਟ, ਸਾਰੇ ਅੰਕੜੇ ਆ ਜਿਹੜੇ ਉਹ ਚੜ੍ਹਨਗੇ। ਤਾਂ ਜਨਗਣਨਾ ਦਾ ਪਹਿਲਾ ਪੜਾਅ ਜਿਹੜਾ ਅਗਲੇ ਸਾਲ ਇੱਕ ਅਪ੍ਰੈਲ ਤੋਂ ਆ ਜਿਹੜਾ ਸ਼ੁਰੂ ਹੋਣਾ ਹੈ। ਇਸ ਸਮੇਂ ਦੌਰਾਨ ਲੋਕਾਂ ਦੇ ਘਰਾਂ ਦੇ ਵਿੱਚ ਮੌਜੂਦਾ ਵਾਹਨ, ਇਲੈਕਟ੍ਰੋਨਿਕ ਸਮਾਨ ਤੇ ਹੋਰ ਕਿਹੜੀਆਂ-ਕਿਹੜੀਆਂ ਸਹੂਲਤਾਂ ਨੇ, ਕਿਹੜੀਆਂ-ਕਿਹੜੀਆਂ ਸਹੂਲਤਾਂ ਲੋਕ ਜਿਹੜੇ ਲੈ ਰਹੇ ਹੈ, ਇਹਦੀ ਜਾਣਕਾਰੀ ਹੈ ਜਿਹੜੀ ਇਕੱਠੀ ਕੀਤੀ ਜਾਣੀ ਹੈ। ਸੋ ਭਾਰਤ ਦੇ ਰਜਿਸਟਰਾਰ ਜਨਰਲ ਨੇ ਰਾਜਾਂ ਦੇ ਮੁੱਖ ਸਕੱਤਰ ਨੂੰ ਵੀ ਇਹਦੇ ਸੰਬੰਧ ਵਿੱਚ ਇੱਕ ਪੱਤਰ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਹੈ। ਇਸ ਤੋਂ ਇਲਾਵਾ ਜਾਤੀ ਜਨਗਣਨਾ ਵੀ ਇਸ ਵਾਰ ਹੈ ਜਿਹੜੀ ਕੀਤੀ ਜਾਊਗੀ। ਤਾਂ ਇਹਦੇ ਵਿੱਚ ਸਰਕਾਰ ਸਾਰਾ ਡਾਟਾ ਆਪਣੇ ਕੋਲ ਰੱਖਦੀ ਹੁੰਦੀ ਹੈ, ਜਨਹਿਤ ਵਿੱਚ ਜਾਰੀ ਜਿਹੜਾ ਉਹ ਨਹੀਂ ਕਰਦੀ, ਜੋ ਵੀ ਜਾਤੀ ਆਧਾਰ ਤੇ ਜਨਗਣਨਾ ਜਿਹੜੀ ਹੋਊਗੀ। ਤਾਂ ਇਹਦੇ ਵਿੱਚ ਡੇਟਾ ਇਕੱਠਾ ਕਰਨ ਲਈ ਮੋਬਾਈਲ ਐਪਲੀਕੇਸ਼ਨ ਦੀ ਜਿਹੜੀ ਉਹ ਵਰਤੋਂ ਕੀਤੀ ਜਾਣੀ ਹੈ। ਸੋ ਇਹ ਪਹਿਲਾ ਮੌਕਾ ਹੈ ਜਦੋਂ ਦੇਸ਼ ਦੇ ਵਿੱਚ ਡਿਜੀਟਲ ਜਨਗਣਨਾ ਜਿਹੜੀ ਉਹ ਕੀਤੀ ਜਾਣੀ ਹੈ। ਤਾਂ ਇੱਕ ਸਰਕਾਰੀ ਬਿਆਨ ਹੈ ਜਿਹਦੇ ਵਿੱਚ ਕਿਹਾ ਗਿਆ ਕਿ ਜਨਗਣਨਾ ਵਿੱਚ ਜਾਤੀ ਗਿਣਤੀ ਵੀ ਹੈ ਜਿਹੜੀ ਉਹ ਕੀਤੀ ਜਾਣੀ ਹੈ ਕਿ ਕਿਹੜੀ ਜਾਤ ਦੇ ਕਿੰਨੇ ਲੋਕ ਕਿਸ ਏਰੀਏ 'ਚ ਜਿਹੜਾ ਰਹਿੰਦੇ ਹੈ। ਸੋ ਇਹਦੇ ਲਈ ਹੈ ਜਿਹੜਾ ਚੌਂਤੀ ਲੱਖ ਤੋਂ ਵੱਧ ਗਿਣਤੀਕਾਰ, ਸੁਪਰਵਾਈਜ਼ਰ ਤੇ ਲਗਭਗ ਇੱਕ ਲੱਖ ਤੀਹ ਹਜ਼ਾਰ ਜਨਗਣਨਾ ਕਰਮਚਾਰੀ ਹੈ ਜਿਹੜੇ ਉਹ ਤਾਇਨਾਤ ਕੀਤੇ ਜਾਣੇ ਆ ਇਹ ਸਾਰੇ ਅੰਕੜੇ ਇਕੱਠੇ ਕਰਨ ਲਈ। ਤਾਂ ਇਹਦੇ ਪਹਿਲੇ ਪੜਾਅ ਦੇ ਵਿੱਚ ਜਿਹੜਾ ਉਹ ਸਮਾਨ ਦੀ ਸੂਚੀ ਬਣਾਈ ਜਾਣੀ ਹੈ, ਜਿਵੇਂ ਲੋਕਾਂ ਦੀ ਰਿਹਾਇਸ਼ੀ ਸਥਿਤੀ ਹੋ ਗਈ, ਜਾਇਦਾਦ ਹੋ ਗਈ ਅਤੇ ਕਿਹੜੀ ਕਿਹੜੀਆਂ ਸਹੂਲਤਾਂ ਉਹ ਲੈ ਰਹੇ ਹੈ। ਦੂਜੇ ਪੜਾਅ ਦੇ ਵਿੱਚ ਘਰ ਦੇ ਵਿੱਚ ਰਹਿਣ ਵਾਲੇ ਹਰੇਕ ਵਿਅਕਤੀ ਦੀ ਜਨਸੰਖਿਆ, ਕੀ ਪਰਿਵਾਰ ਦੇ ਕਿੰਨੇ ਮੈਂਬਰ ਹੈ, ਆਰਥਿਕ ਅਤੇ ਹੋਰ ਸਮਾਜਿਕ ਜਿਹੜੀ ਜਾਣਕਾਰੀ ਹੈ ਉਹ ਇਕੱਠੀ ਕੀਤੀ ਜਾਣੀ ਹੈ। ਇਸ ਨੂੰ ਜਨਸੰਖਿਆ ਗਣਨਾ ਪੀ ਈ ਹੈ ਜਿਹੜਾ ਕਿਹਾ ਜਾਊਗਾ, ਪੀ ਈ ਦਾ ਨਾਮ ਹੈ ਜਿਹੜਾ ਦਿੱਤਾ ਗਿਆ। ਤਾਂ ਇਹ ਜਿਹੜਾ ਦੂਜਾ ਪੜਾਅ ਹੈ ਉਹ ਇੱਕ ਫਰਵਰੀ ਦੋ ਹਜ਼ਾਰ ਸਤਾਈ ਨੂੰ ਹੈ ਜਿਹੜਾ ਨਿਰਧਾਰਤ ਕੀਤਾ ਗਿਆ। ਤਾਂ ਦੋ ਪੜਾਵਾਂ ਦੇ ਵਿੱਚ ਇਹ ਜਨਗਣਨਾ ਜਿਹੜੀ ਕੀਤੀ ਜਾਣੀ ਹੈ। ਤਾਂ ਇਸ ਜਨਗਣਨਾ ਦੇ ਵਿੱਚ ਤਿੰਨ ਦਰਜਨ ਸਵਾਲ ਹੈ ਜਿਹੜੇ ਉਹ ਪੁੱਛੇ ਜਾਣੇ ਆ। ਜਿਵੇਂ ਇਹਦੇ ਵਿੱਚ ਜਿਹੜੇ ਸਵਾਲ ਤਿਆਰ ਕੀਤੇ ਜਾਂਦੇ ਆ ਘਰਾਂ ਤੋਂ ਲੈ ਕੇ ਇਲੈਕਟ੍ਰੋਨਿਕ ਸਮਾਨ ਤੱਕ, ਜੋ ਆਪਣੇ ਘਰੇ ਇਲੈਕਟ੍ਰੋਨਿਕ ਸਮਾਨ ਹੈ, ਵਹੀਕਲ ਆ ਗਏ, ਸਾਈਕਲ, ਮੋਟਰਸਾਈਕਲ ਆ ਗਿਆ, ਕਾਰ, ਜੀਪ ਅਤੇ ਵੈਨ, ਰੇਡੀਓ, ਟੀਵੀ, ਟਰਾਂਜ਼ਿਸਟਰ, ਇਹ ਸਾਰੀਆਂ ਚੀਜ਼ਾਂ ਤੁਹਾਡੇ ਤੋਂ ਪੁੱਛੀਆਂ ਜਾਣਗੀਆਂ ਤੁਹਾਡੇ ਘਰ ਆ ਕੇ, ਤੁਹਾਡੇ ਮੈਂਬਰ ਕਿੰਨੇ ਆ, ਇਹਨਾਂ ਦੇ ਵਿੱਚੋਂ ਕਿਹੜਾ ਕਿਹੜਾ ਸਮਾਨ ਤੁਹਾਡੇ ਕੋਲ ਹੈਗਾ। ਇਹ ਰਿਕਾਰਡ ਹੈ ਜਿਹੜਾ ਇਕੱਠਾ ਉਹ ਕੀਤਾ ਜਾਣਾ ਤੇ ਇਹਦਾ ਮਾਲਕ ਕੌਣ ਹੈ, ਕਿਹਦੇ ਕੋਲ ਇਹਦੀ ਮਾਲਕੀ ਆ, ਕਹਿਣ ਤੋਂ ਭਾਵ ਕਿਹਦੇ ਨਾਂ ਤੇ ਇਹ ਚੀਜ਼ਾਂ ਨੇ, ਉਹ ਨਾਮ ਵੀ ਹੈ ਜਿਹੜਾ ਇਹਦੇ ਵਿੱਚ ਲਿਖਿਆ ਜਾਣਾ। ਇਸ ਤੋਂ ਇਲਾਵਾ ਨਾਗਰਿਕਤਾ ਤੋਂ ਅਨਾਜ ਦੀ ਖਪਤ, ਪੀਣ ਵਾਲਾ ਪਾਣੀ, ਰੋਸ਼ਨੀ ਦੇ ਸਰੋਤ, ਪਖਾਨਿਆਂ ਦੀ ਕਿਸਮ ਅਤੇ ਉਹਨਾਂ ਤੱਕ ਪਹੁੰਚ ਕਰਨੀ, ਗੰਦੇ ਪਾਣੀ ਦਾ ਨਿਪਟਾਰਾ, ਨਹਾਉਣਾ, ਰਸੋਈ ਦੀਆਂ ਸਹੂਲਤਾਂ, ਖਾਣਾ ਪਕਾਉਣ ਲਈ ਵਰਤੇ ਜਾਣ ਵਾਲੇ ਬਾਲਣ ਜਿਵੇਂ ਐਲ ਪੀ ਗੈਸ ਸਿਲੰਡਰ ਆ ਗਿਆ, ਇਹ ਵੀ ਇਹਦੇ ਵਿੱਚ ਜਿਹੜਾ ਰਿਕਾਰਡ ਕੀਤਾ ਜਾਊਗਾ, ਇਹਦੇ ਬਾਰੇ ਵੀ ਜਿਹੜਾ ਤੁਹਾਡੇ ਤੋਂ ਉਹ ਪੁੱਛਿਆ ਜਾਣਾ। ਇਸ ਤੋਂ ਇਲਾਵਾ ਇਹ ਵੀ ਪੁੱਛਿਆ ਜਾਊਗਾ ਕਿ ਉਹਨਾਂ ਨੇ ਛੱਤ, ਕੰਧਾਂ ਅਤੇ ਫਰਸ਼ ਤੇ ਕਿਹੜੀ ਸਮੱਗਰੀ ਹੈ ਜਿਹੜੀ ਉਹ ਵਰਤੀ ਹੈ ਤੁਹਾਡੇ ਘਰਾਂ ਦੇ ਵਿੱਚ, ਘਰ ਦੇ ਵਿੱਚ ਕਿੰਨੇ ਮੈਂਬਰ ਰਹਿੰਦੇ ਹੈ, ਘਰ ਦੇ ਵਿੱਚ ਕਿੰਨੇ ਕਮਰੇ ਹੈ, ਕਿੰਨੇ ਘਰ ਦੇ ਵਿੱਚ ਵਿਆਹੇ ਹੋਏ ਜੋੜੇ ਹੈ। ਇਸ ਤੋਂ ਇਲਾਵਾ ਹੋਰ ਵੀ ਇਹਦੇ ਨਾਲ ਸੰਬੰਧਿਤ ਸਵਾਲ ਹੈ ਜਿਹੜੇ ਉਹ ਅਧਿਕਾਰੀ ਪੁੱਛ ਸਕਦੇ। ਤਾਂ ਦੋ ਪੜਾਵਾਂ ਦੇ ਵਿੱਚ ਜਨਗਣਨਾ ਜਿਹੜੀ ਹੋਊਗੀ, ਇੱਕ ਅਪ੍ਰੈਲ ਦੇ ਵਿੱਚ ਤੇ ਇੱਕ ਫਰਵਰੀ ਦੇ ਵਿੱਚ। ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਇਹ ਜਨਗਣਨਾ ਸਟਾਰਟ ਹੋਣ ਜਾ ਰਹੀ ਹੈ, ਦੋ ਤਰ੍ਹਾਂ ਨਾਲ ਹੀ ਇਹ ਜਨਗਣਨਾ ਹੋਊਗੀ। ਇੱਕ ਜਾਤੀ ਦੇ ਆਧਾਰ ਤੇ ਵੀ ਜਨਗਣਨਾ ਜਿਹੜੀ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ। ਸਾਰੀ ਜਨਗਣਨਾ ਇਹ ਡਿਜੀਟਲ ਹੋਊ ਇਸ ਵਾਰ। ਤਾਂ ਟੈਬਾਂ ਨੇ ਏ ਆਈ ਤਕਨਾਲੋਜੀ ਦੀ ਵਰਤੋਂ ਕੀਤੀ ਜਾਣੀ ਹੈ। ਲੋਕੇਸ਼ਨ ਆਪਣੇ ਆਪ ਤੁਹਾਡੇ ਘਰ ਦੇ ਬਾਹਰ ਗਿਆ ਕੇ ਇਹ ਟੈਬਾਂ ਚੱਕ ਲਿਆ ਕਰਨਗੀਆਂ। ਜਦੋਂ ਉਹ ਇਸ ਟੈਬ ਦੇ ਵਿੱਚ ਸੰਬੰਧਕ ਸੰਬੰਧਿਤ ਜਿਹੜੇ ਅਧਿਕਾਰੀ ਹੋਣਗੇ, ਉਹ ਤੁਹਾਡਾ ਨਾਮ ਭਰਨਗੇ। ਤਾਂ ਆਨਲਾਈਨ ਸਾਰਾ ਇਹ ਡਾਟਾ ਜਿਹੜਾ ਸਰਕਾਰ ਕੋਲੇ ਚਲਿਆ ਜਾਊਗਾ।